ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਜ ਛੇਵਾਂ ਪਾਰਟ ਸਾਡਾ ਆ ਰਿਹਾ ਹੈਗਾ ਤੇ ਅੱਜ ਅਸੀਂ ਬਲੌਗ ਬਣਾਉਣੇ ਹੈਗੇ ਤੇ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਜਿੰਨੇ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਹੋ, ਤੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਸਾਡੀ ਕੀਤੀ ਹੋਈ ਮਿਹਨਤ ਰਾਸ ਆ ਜਾਂਦੀ ਹੈ। ਤੇ ਹਰਪ੍ਰੀਤ ਫੜੂ ਅੱਜ ਕੈਮਰਾ ਤੇ ਮੈਂ ਕਰੂੰ ਕੰਮ। ਆ ਜਾਓ ਜੀ। ਔਰਤ ਨਾ ਕੰਮ ਕਰਦੀ ਸੋਹਣੀ ਲੱਗਦੀ ਹੁੰਦੀ ਹੈ। ਹਰਿਆਣੇ ਦੇ ਵਿੱਚ ਔਰਤਾਂ ਆਪ ਰੇੜਾ ਜੋੜ ਕੇ ਕੱਖ ਵੱਢ ਕੇ ਲਿਆਉਂਦੀਆਂ ਨੇ। ਮੈਂ ਤੈਨੂੰ ਕੋਈ ਪੰਪ ਨਹੀਂ ਦਿੰਦਾ। ਜੇ ਤੈਨੂੰ ਇਹ ਮੈਂ ਕੋਈ ਪੰਪ ਦਿੰਨਾ ਵੀ ਮੈਂ ਪੰਪ ਦੇ ਦੇ ਕੇ ਤੇਥੋਂ ਕੰਮ ਕਰਾਉਣਾ, ਇਹ ਗੱਲ ਨਾ ਤੂੰ ਸਮਝੀ।
ਅੱਜ ਅਸੀਂ ਹੋ ਗਏ ਸੀ ਜੀ ਲੇਟ ਤੇ ਅੱਜ ਜੇਈ ਪਾਉਣਗੇ ਕੱਖ, ਠੀਕ ਹੈ।
ਉਹ ਘੋੜੀ ਦਾ ਉਹਨਾਂ ਨਾ ਮਾਰੀ, ਇੱਥੇ ਹੀ ਖੜ ਜਾ ਪੁੱਤ।
ਸਮਾਰ ਕੇ ਲਾ ਦੋ।
ਅੱਛਾ।
ਹਾਂ।
ਕਿਉਂ, ਮਤਲਬ ਵੀ ਇਹ ਵੀ ਦੱਸ।
ਇਹ ਭਾਗੇ ਸੀ ਬਾਹਰ, ਇਹਨਾਂ ਨੂੰ ਐ ਸੀ ਵੀ ਅੱਜ ਹਰਪ੍ਰੀਤ ਕੱਲੀ ਕੱਖ ਪਾਊ।
ਠੀਕ ਹੈ। ਫੇਰ?
ਠੀਕ ਹੈ।
ਹਾਂ।
ਮੈਂ ਕੱਲੀ ਕਿਵੇਂ ਪਾ ਦਾਂ? ਕੱਲੀ ਮੈਂ ਪਾ ਨਹੀਂ ਸਕਦੀ ਕੱਖ।
ਪਾ ਨਹੀਂ ਸਕਦੀ ਗੱਲ।
ਨਹੀਂ।
ਮੇਨ ਗੱਲ ਇਹ ਹੈ ਜੀ, ਇਹ ਕੈਮਰੇ ਤੇ ਬੋਲਣੀ ਸਿਖਾਉਣੀ ਆ ਆਪਾਂ ਨੇ। ਹੱਸਦੀ ਹੈ ਕਦੋਂ ਮੈਂ ਬੋਲਣ ਨੂੰ ਕਹਿੰਦਾ, ਮੂਹਰੋਂ ਹੱਸਦੀ ਹੈ ਇਹ। ਠੀਕ ਹੈ, ਘੋੜੀਆਂ ਹੋ ਗਈ ਰਾਜੀ, ਘੋੜੀ ਤੋਂ ਬਚੀ, ਬਲੌਗ ਤਾਂ ਬਣ ਜੂ ਤੇਰਾ ਬਾਅਦ ਚੋਂ। ਆ ਜਾ ਇੱਧਰ।
ਚਲੋ।
ਆ ਯਾਰ ਢੇਰੀ ਕਾਦੇ ਵਾਸਤੇ ਲਾਈ ਪਈ ਆ ਚਾਰ ਦੀ? ਪਹਿਲੀ ਇੰਨਾ ਕਿਹਨੇ ਪੱਟਿਆ ਇਹ?
ਮੈਂ ਪੱਟਿਆ ਸੀ।
ਕਾਦੇ ਵਾਸਤੇ?
ਮੈਂ ਕਿਹਾ ਚੱਲ ਦੁਪਹਿਰੇ ਪਾ ਦਾਂਗੇ।
ਹੈ?
ਦੁਪਹਿਰੇ ਪਾ ਦਾਂਗੇ ਮੈਂ ਕਿਹਾ ਚੱਲ।
ਅੱਛਾ, ਵੀ ਐਂ ਪੱਟ ਕੇ ਧਰਦਾ ਕਰਾਂਗੇ ਐ ਤਾਂ ਫਿਰ ਦੋ ਹਫ਼ਤਿਆਂ ਦੇ ਕੱਖ ਪੱਟ ਕੇ ਕਲੀਅਰ ਕਰਦੇ ਐ ਥੋੜੀ ਕੰਮ ਚੱਲੂਗਾ।
ਇਹ ਕਿਹੜਾ ਖਰਾਬ ਹੁੰਦਾ ਹੈ?
ਖਰਾਬ ਨਹੀਂ ਹੁੰਦਾ। ਜੇ ਤੈਨੂੰ ਮੈਂ ਦੋ ਦਿਨਾਂ ਦੀ ਰੋਟੀ ਇੱਕ ਥਾਵੇਂ ਪਾ ਕੇ ਧਰਦਾ, ਮੁਸਕ ਮਾਰ ਲੱਗ ਜਾਂਦਾ ਇਹ ਚੋਂ। ਜਾਂ ਤਾਂ ਜੇ ਪੱਟਿਆ ਸੀ, ਪੱਟ ਕੇ ਕਿਸੇ ਪੱਲੀ ਤੇ ਖਿਲਾਰ ਦੀ ਇਹਨੂੰ, ਠੀਕ ਹੈ?
ਅੱਛਾ। ਅੱਛਾ।
ਐਂ ਕੰਮ ਨਹੀਂ ਚੱਲਣਾ ਵੀਰ।
ਠੀਕ ਹੈ। ਦੇਖੋ ਜੀ, ਹੁਣ ਲੱਗਦਾ ਤੁਹਾਨੂੰ ਪਤਾ ਇੰਨਾ ਵਜਨ ਚੱਕਣਾ ਕਿੰਨਾ ਔਖਾ ਹੈ, ਮੈਂ ਕੱਲੀ ਚੱਕਦੀ ਆ।
ਕਾਹਦਾ? ਓਏ ਕੋਈ ਗੱਲ ਨਹੀਂ, ਫੇਰ ਕਿਹੜਾ ਲਿੱਸੀ ਹੋ ਗਈ ਤੂੰ ਵਜਨ ਚੱਕ ਕੇ। ਬੱਠਲ ਜਾਂ ਬੱਗਮਾ ਮਾਰੂ ਮੈਂ, ਬੜਾ ਹਰਖਾ ਜੇ ਨਾ, ਮੈਂ ਤੈਨੂੰ ਦੱਸਾਂ ਗੱਲ।
ਅੱਛਾ।
ਹਾਂ, ਪਾਉਣੇ ਨੇ ਪਵਾਲਾ, ਨਹੀਂ ਫਿਰ ਆਪ ਪਾਉਣੇ ਪੈਣਗੇ। ਹੇ ਪਰਾਂ ਹੋ ਜਾ।
ਚੱਲ ਕੋਈ ਨਹੀਂ, ਕੱਲ ਕਿਹੜਾ ਫਿਰ ਮੈਂ ਆਪ ਨਹੀਂ ਪਾਏ।
ਧਮਕੀਆਂ ਦਿੰਨੀ ਐ, ਇਹ ਬਲੌਗ ਵਿੱਚ ਹੀ ਰਹਿ ਜਾਣਗੇ, ਮੈਂ ਤੈਨੂੰ ਦੱਸਾਂ ਗੱਲ। ਹਾਂ, ਜੀ ਨਾ ਚੜਾ।
ਅੱਛਾ।
ਬਹਿ ਜਾ ਓਏ, ਕੱਢਾਂ ਬਾਹਰ, ਵੱਡਾ ਕੇਰੀ ਆਇਆ।
ਪੁੱਠੇ ਸਿੱਧੇ ਕੰਮ ਕਿਉਂ ਕਰਦਾ ਹੁੰਨਾ ਯਾਰ? ਆ ਗਾਈ ਜੀ ਲੈ ਆਇਆ ਹੁਣ, ਠੀਕ ਹੈ। ਦੋ ਮਹੀਨੇ ਕਹਿੰਦਾ ਰਹਿੰਦੇ ਨੇ ਇਹਦੇ ਸੂਣ ਵਾਲੇ। ਪੁੱਠੇ ਸਿੱਧੇ ਕੰਮ ਪਤਾ ਨਹੀਂ ਕਿਉਂ ਕਰਦਾ ਹੁੰਦਾ ਇਹ, ਠੀਕ ਹੈ। ਇਹੋ ਜਿਹੇ ਪੁੱਠੇ ਸਿੱਧੇ ਕੰਮ ਨਾ ਕਰਿਆ ਕਰ ਬਈ।
ਤੈਨੂੰ ਮੈਂ ਗਾਈ ਦੀ ਵੀਡੀਓ ਬਣਾਉਣ ਨੂੰ ਆਖਿਆ ਸੀ?
ਬਲੌਗ ਤਾਂ ਇੱਕ ਅੱਧਾ ਦਿਨ ਹੀ ਬਣੂਗਾ ਫਿਰ ਹੁਣ, ਕਿਤੇ ਮੈਥੋਂ ਤੇਰੀ ਰੇਲ ਨਾ ਬਣ ਜੇ।
ਲੈ ਆਹ ਦੇਖ ਲਓ ਦੋਸਤੋ, ਆਹ ਗਾਈ ਦੇਖ ਲਓ, ਠੀਕ ਹੈ, ਆਹ ਗਾਈ ਦੇਖ ਲਓ ਇਹਦੀ।
ਇਹ ਚ ਪੁੱਠਾ ਕੰਮ ਕੀ ਹੈ? ਆ ਦੇਖ ਲਓ ਯਾਰ, ਹੁਣ ਕਰ ਲੈ ਕੀ ਕਾਲਾ ਕੀ ਕਹਾਂ ਇਹਨੂੰ ਮੈਂ ਯਾਰ। ਘੋੜੀ ਵੇਲੇ ਨੇ ਆਖਿਆ ਨਹੀਂ, ਗਾਈ ਵੇਲੇ ਕਹਿੰਦੀ ਦੱਸੋ ਵੀ ਵਧੀਆ ਕਿ ਨਾ। ਆ ਦੱਸੋ ਯਾਰ ਇਹਨੂੰ ਵੀ ਦੋ ਮਹੀਨਿਆਂ ਦੀ ਸੂਣ ਵਾਲੀ ਵਧੀਆ ਕਿ ਨਹੀਂ ਹੈਗੀ ਵਧੀਆ ਇਹ।
ਕਾਲਾ ਕੀ ਕਹੂਗਾ?
ਆ ਕੋਈ ਨਾ ਮੈਂ ਤੇਰੀ ਮੈਂ ਲੈ ਲਾਂ ਭੈਣ ਤੇ ਹੇ ਬਸ ਆਪਦੇ ਕੱਖ ਪਾਇਆ ਕਰ, ਨਿਬੜ ਗਿਆ ਤੇਰੇ ਨਾਲ ਪ੍ਰੋਗਰਾਮ।
ਅੱਛਾ, ਸ਼ੁਭਦੀਪ ਪਾ ਦਿਆ ਕਰੂਗਾ। ਚੱਲ ਮੇਰੇ ਬੰਡੇ ਦੇ ਕੱਖ ਹੈ ਸ਼ੁਭਦੀਪ। ਹਾਂ, ਕਹਿੰਦਾ ਹਾਂ ਪਾ ਦਿਆ ਕਰੂ। ਫਟਾਫਟ ਕੰਮ ਕਰ, ਜਿਵੇਂ ਮੈਨੂੰ ਮੇਰੇ ਤੇ ਰੋਹ ਮਾਰਦਾ ਹੁੰਨਾ ਵੀ ਫਟਾਫਟ ਪਾ ਦੇ। ਐਨੀ ਇਹ ਚ ਤੂੜੀ ਪਾ ਲਈ ਤੈਂ, ਲੈ ਸਾਰੀ ਤੂੜੀ ਉਹ ਤੂੜੀ ਕਰਤੀ।
ਚੀਜ਼ ਹੀ ਨਾ ਚੜਾ, ਚੱਲ ਇੱਧਰ ਮੈਨੂੰ ਮਾਰ ਫੜਾ, ਤੂੰ ਬਣਾ ਪਾ ਕੱਖ ਆ ਜਾ। ਐ ਠੀਕ ਰਹਿੰਦੀਆਂ ਨੇ ਔਰਤਾਂ ਵੀ। ਕਹਾਂ ਪੈ ਗਈ ਨਾ ਰਲਾਉਣੀ? ਮੈਂ ਪਹਿਲਾਂ ਹੀ ਕਹੀ ਗਿਆ ਭਾਈ ਨਾ ਫਾਨੇ ਲੈ, ਚੀਜ਼ ਚੜਾਈ ਜਾਂਦੀ ਐ। ਹੁਣ ਲੱਦ ਵੀ ਚਕਵਾਉਂ ਇਦੋਂ ਬਾਅਦ। ਛੇਤੀ ਹੱਥ ਮਾਰ ਯਾਰ ਕੇ ਰਕਾ ਵੀ ਨਾ ਫਾਨੇ ਲੈ ਨਾ ਲੈ, ਆਪ ਸੰਨੀ ਲਾਉਣੀ ਪਈ ਜੂ, ਆਪ ਲਾਉਣੀ ਪਈ ਜੂ।
ਮੈਂ ਕਿਹੜਾ ਕਦੇ ਲਾ ਲਈ ਆ ਫਿਰ।
ਆ ਫੜ ਆਟਾ, ਕਾਹਨੂੰ ਰਲਾਈ ਪਿੱਛੇ ਨਹੀਂ। ਤੂੰ ਜਿਹੜਾ ਬੋਲੀ ਆ ਨਾ ਮੈਨੂੰ ਇਹ ਮੈਂ ਬੰਦੇ ਨੂੰ ਮਾੜਾ ਦੇਖ ਕੇ ਬੋਲਣਾ ਚਾਹੀਦਾ। ਲੈ ਫੜ, ਗਾਈ ਲਿਆਂਦੀ ਆ ਕੋਈ ਦੱਸ ਕੋਈ ਮਾੜੀ ਚੀਜ਼ ਕੀ ਕਰਿਆ ਇਹਦੇ ਚ? ਜਿਹੜਾ ਘੋੜੀ ਬੰਨਦੀ ਹੁੰਦੀ ਇੱਕ ਲਿਆ ਕੇ ਫਿਰ ਤਾਂ ਠੀਕ ਸੀ। ਤੁਸੀਂ ਆਈ ਮਾਰਿਆ ਸਾਰਾ ਬੱਚੀ ਤਾਂ ਭਸਮਾ। ਆ ਲੈ ਉਹ ਆਟਾ ਪਾਤਾ ਇਹਨੇ ਤਾਂ ਮੈਨੂੰ ਲੱਗਦਾ। ਚੱਲ ਬਸ ਆ ਜਾ ਹੁਣ ਉੱਧਰ ਆ ਜਾ। ਪਿਆਰ ਨਾਲ ਬੋਲਿਆ ਕਰੇ ਜਦੋਂ ਮੈਂ ਤੈਨੂੰ ਕਹਿਣਾ ਵੀਡੀਓ ਬਣਾਉਣ ਨੂੰ ਵੀ ਹੌਲੀ ਬੋਲ। ਤੂੰ ਜਿਹੜੀਆਂ ਭੜਕਵੀਆਂ ਗੱਲਾਂ ਕਰਦੀਆਂ ਨਾ, ਲੋਕ ਇਹ ਦੇਖ ਕੇ ਕਹਿਣਗੇ ਵੀ ਇਹ ਖਣੀ ਇਹਨੂੰ ਡਰਾ ਕੇ ਰੱਖਦੀ ਆ। ਠੀਕ ਹੈ, ਸਮਝ?
ਅੱਛਾ, ਤੂੰ ਡਰਨ ਵਾਲਾ ਹੈਗਾ?
ਓਏ ਡਰਨ ਵਾਲਾ ਚਾਹੇ ਨਹੀਂ ਹੈਗਾ।
ਹਾਂ।
ਗੱਲ ਐ ਵੀ ਐ ਜਦੋਂ ਆਪਾਂ ਵੀਡੀਓ ਬਣਾਉਣੀ ਹੈ ਜਮਾ ਪਿਆਰ ਨਾਲ ਗੱਲ ਕਰਿਆ ਕਰ ਵੀ ਹਾਂ ਜੀ ਇਹਨੇ ਇੰਨਾ ਕੰਮ ਕਰਿਆ, ਕੱਖ ਪਾ ਤੇ ਉਹ ਬਹੁ ਆ ਗਾਈ ਲਿਆਂਦੀ ਕਿੱਥੇ ਤਾਂ ਤੈਂ ਕਹਿਣਾ ਤੂੰ ਕਿੰਨੀ ਵਧੀਆ ਕੰਮ ਕਰਿਆ ਜੀ। ਕਿੱਥੇ ਤੂੰ ਕਹਿਣੀ ਆ ਵੀ ਦੇਖੋ ਜੀ ਪੁੱਠੇ ਕੰਮ ਕਰਦਾ। ਇਹ ਗੱਲ ਦੂਰ ਜਾ। ਮੈਂ ਤਾਂ ਅਗਲੇ ਨੂੰ ਦਿਖਾਉਣਾ ਵੀ ਇਹਨਾਂ ਦਾ ਏਕਾ ਕਰਨਾ ਕਿੰਨਾ ਵਧੀਆ ਕੰਮ ਕਰਦੇ ਨੇ। ਤੂੰ ਖਲਾਰੇ ਪਾਤੇ ਸਾਰੀ ਚੀਜ਼ ਦੇ ਚੱਕ। ਠੀਕ ਹੈ। ਔਰਤ ਨਾ ਕੰਮ ਕਰਦੀ ਸੋਹਣੀ ਲੱਗਦੀ ਹੁੰਦੀ ਹੈ। ਹਰਿਆਣੇ ਦੇ ਵਿੱਚ ਔਰਤਾਂ ਆਪ ਰੇੜਾ ਜੋੜ ਕੇ ਕੱਖ ਵੱਢ ਕੇ ਲਿਆਉਂਦੀਆਂ ਨੇ। ਮੈਂ ਤੈਨੂੰ ਕੋਈ ਪੰਪ ਨਹੀਂ ਦਿੰਦਾ। ਜੇ ਤੈਨੂੰ ਇਹ ਮੈਂ ਕੋਈ ਪੰਪ ਦਿੰਨਾ ਵੀ ਮੈਂ ਪੰਪ ਦੇ ਦੇ ਕੇ ਤੇਥੋਂ ਕੰਮ ਕਰਾਉਣਾ, ਇਹ ਗੱਲ ਨਾ ਤੂੰ ਸਮਝੀ।
ਔਰਤ ਔਰਤ ਨੂੰ ਕੰਮ ਬਣਿਆ ਹੈ ਵੀ ਹਾਂ, ਗੋਹਾ ਚੱਕਣਾ, ਗੋਹਾ ਪੱਥਣਾ, ਠੀਕ ਹੈ, ਸੰਨੀ ਲਾਉਣੀ। ਸੰਨੀ ਤਾਂ ਯਾਰ ਐਡੀ ਵਧੀਆ ਗੱਲ ਹੈ, ਔਰਤ ਜੇ ਆਪ ਕਰੇ ਕੰਮ ਵੀ ਹਾਂ, ਬੰਦੇ ਨੂੰ ਤਾਂ ਪਤਾ ਵੀ ਨਾ ਲੱਗੇ, ਠੀਕ ਹੈ। ਹੁਣ ਇਹਨਾਂ ਦਾ ਕੰਮ ਸਾਰਾ ਆਪ ਸਾਂਭ ਦੂੰ।
ਚੈਲੰਜ ਨਾ ਕਰਿਆ ਕਰ, ਠੀਕ ਆ?
ਅੱਛਾ।
ਜੇ ਮੈਂ ਆਪਦੀ ਆਈ ਤੇ ਆ ਜਾ, ਕੰਮ ਤਾਂ ਮੇਰੇ ਖੱਬੇ ਹੱਥ ਦਾ ਕੰਮ ਆ।
ਅੱਛਾ।
ਹਾਂ, ਖੱਬੇ ਹੱਥ ਦੀ ਗੱਲ ਆ।
ਤਾਂ ਹੀ ਤਾਂ ਮੈਂ ਤੈਨੂੰ ਕਹਿਣਾ, ਕੰਮ ਕਰਨਾ ਔਰਤ ਵਾਸਤੇ ਬਹੁਤ ਵਧੀਆ ਗੱਲ ਹੈ।
ਹਾਂ।
ਜੇ ਤੂੰ ਕੰਮ ਕਰੇਂਗੀ ਤਾਂ ਮੰਨ ਲਾ ਵੀ ਤੇਰੀ ਸੋਭਾ ਹੈ ਇਸ ਗੱਲ 'ਚ।
ਲੈ ਮੈਂ ਕਹਿੰਦੀ ਆ, ਸਾਰੇ ਪਿੰਡ ਦੀਆਂ ਬਹੂਆਂ ਨੂੰ ਇਕੱਠੀਆਂ ਕਰ ਲਿਆ, ਮੇਰੇ ਜਿੰਨਾ ਕੰਮ ਕੋਈ ਕਰਕੇ ਦਿਖਾਵੇ।
ਹਾਂ,
ਠੀਕ ਹੈ,
ਹਾਂ, ਐਂ ਗੱਲ ਕਰਿਆ ਕਰ। ਇਹ ਗੱਲ ਬਣੀ ਆ ਕੰਮ ਵਾਲੀ।
ਠੀਕ ਆ।
ਇਹ ਕੋਈ ਮੈਂ ਤੈਨੂੰ ਪੰਪ ਨਹੀਂ ਦਿੱਤਾ ਹੈਗਾ ਵੀ ਮੈਂ ਤੈਨੂੰ ਪੰਪ ਦੇ ਦੇ ਕੇ ਕੰਮ ਕਰਾਉਣਾ। ਜੇ ਤੂੰ ਕੰਮ ਸਿੱਖ ਜਾਏਂਗੀ, ਵਧੀਆ ਸਾਰਾ ਕੰਮ ਕਰੇਂਗੀ, ਗਾਹਾਂ ਅੱਗੇ ਜਾ ਕੇ ਜਵਾਕ ਸਿੱਖਣਗੇ। ਜੇ ਤੂੰ ਹੀ ਹੱਥ ਨਾ ਲਾਇਆ, ਫੇਰ ਜਵਾਕ ਵੀ ਨਹੀਂ ਕਰਦੇ ਹੈਗੇ। ਜਵਾਕ ਕਹਿਣਗੇ ਵੀ ਛੱਡ ਖੜਾ ਯਾਰ, ਮਾਂ ਪਿਓ ਹੀ ਨਹੀਂ ਕਰਦਾ। ਜਦੋਂ ਜੇ ਮਾਂ ਪਿਓ ਕਰੂ ਤਾਂ ਬੱਚੇ ਸਿੱਖ ਜਾਂਦੇ ਨੇ ਨਾਲ, ਠੀਕ ਹੈ। ਹੁਣ ਤੂੰ ਮ- ਤਾਂ ਹੀ ਮੈਂ ਤੈਨੂੰ ਇਹ ਸਿਖਾਉਂਦਾ ਸਾਰੀ ਚੀਜ਼, ਠੀਕ ਹੈ।
ਹੂੰ। ਠੀਕ।
ਆਪ ਮੈਂ ਹੋਵਾਂ ਨਾ ਹੋਵਾਂ ਘਰੇ, ਤੂੰ ਸੰਨੀ ਪਾਉਣੀ ਪਾਉਣੀ ਹੈ ਟਾਈਮ ਤੋਂ ਟਾਈਮ, ਠੀਕ ਹੈ।
ਹੂੰ। ਠੀਕ। ਹੂੰ।
ਤੂੰ ਇਹ ਨਹੀਂ ਦੇਖਣਾ ਵੀ ਉਹ ਆਇਆ ਨਹੀਂ, ਉਹਨੇ ਨਹੀਂ ਅੱਜ ਕੱਖ ਪਾਏ, ਅੱਜ ਉਹ ਤੇ ਮੇਰੀ ਮਾਂ ਨੇ ਅੱਜ ਐ ਨਹੀਂ ਕਰਿਆ, ਮੈਂ ਐ ਨਹੀਂ ਕਰਦੀ। ਤੇ ਨਾ ਮੰਨ ਲਾ ਵੀ ਸੱਸ ਨਾਲ ਮੰਮੀ ਨਾਲ ਲੜਾਈ ਕਰਨੀ ਹੈ ਕਿਸੇ ਗੱਲੋਂ ਵੀ।
ਤੇ ਕੰਮ ਆਹ ਕੱਖ ਤਾਂ ਮੈਂ ਪਾ ਦਿਆ ਕਰਾਂ, ਚੱਕਣ ਦੀ ਦਿੱਕਤ ਆ ਮਾੜੀ ਜਿਹੀ।
ਕੱਟ ਕੱਟ ਪਾ ਕੇ ਚੱਕ ਲਿਆ ਕਰ, ਥੋੜੇ ਥੋੜੇ ਪਾ ਕੇ, ਹੌਲੀ ਹੌਲੀ ਚੱਲ ਐ ਤਜਰਬਾ ਜੂ, ਬੱਠਲ ਛੋਟਾ ਲਿਆਵਾਂਗੇ, ਠੀਕ ਹੈ।
ਹੂੰ ਹੂੰ।
ਹਾਂਜੀ ਦੋਸਤੋ, ਆਪਾਂ ਵੀ ਖੇੜੀ ਵਾਲੇ ਬਾਬੇ ਲੋਟ ਆਹ ਘੋੜੀ ਆਪਣੀ ਇੱਕ ਕਰੋੜ ਦੀ ਦੇਵਾਂਗੇ ਜਿੱਦਣ ਦਿੱਤੀ, ਨਹੀਂ ਦਿੰਦੇ ਨਹੀਂ ਹੈਗੇ। ਇਹਦੀ ਕੀਮਤ ਆਪਾਂ ਇੱਕ ਕਰੋੜ ਤੋਂ ਘੱਟ ਇੱਕ ਰੁਪਈਆ ਵੀ ਇੱਕ ਆਨਾ ਵੀ ਨਹੀਂ ਲੈਣੀ ਹੈਗੀ। ਇਹਦਾ ਨਾਂ ਰਾਣੀ ਹੈ ਤੇ ਇਹ ਦੇਖਦੇ ਆ ਬੱਚੇ ਨੂੰ ਜਨਮ ਦੇਊਗੀ, ਕੀ ਦਿੰਦੀ ਹੈ, ਬਸ਼ੇਰਾ ਜਾਂ ਬਸ਼ੇਰੀ। ਰਾਣੀ ਬਾਏ ਕਰ ਇਧਰ, ਕਰਦੀ ਨਹੀਂ ਨਾ ਪਈ ਦਾ ਸਿਰ ਮਾਰਦੀ।